ਬਠਿੰਡਾ ਦੇ ਜਨਤਾ ਨਗਰ ਵਿਖੇ ਸ਼ਨੀਵਾਰ ਨੂੰ 6 ਵਜੇ ਦੇ ਲਗਭਗ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਪੁਲਿਸ ਫੋਰਸ ਅਤੇ ਨਸ਼ੇ ਨੂੰ ਲੈ ਕੇ ਚਲਾਇਆ ਗਿਆ ਸਰਚ ਆਪਰੇਸ਼ਨ। ਸੀਆਈਏ 2 ਦੇ ਇੰਚਾਰਜ ਐਸਐਚਓ ਕਰਨਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ੇ ਨੂੰ ਲੈ ਕੇ ਉਹਨਾਂ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਰਚ ਕੀਤੀ ਜਾ ਰਹੀ ਹੈ ਤੇ ਅੱਜ ਉਹਨਾਂ ਵੱਲੋਂ 70 ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਸੀ, ਦਿਨ ਚੜ੍ਹਦੇ ਨਾਲ ਬਠਿੰਡਾ ਦੇ ਜਨਤਾ ਨਗਰ ਵਿਖੇ ਪਹੁੰਚੇ ਤੇ ਇਹਨਾਂ ਵੱਲੋਂ ਸ਼ੱਕੀ ਵਿਅਕਤੀਆਂ ਤੋਂ ਜਿੱਥੇ ਪੁੱਛਗਿੱਛ ਕੀਤੀ ਜਾ ਰਹੀ ਹੈ, ਉੱਥੇ ਇਹਨਾਂ ਵੱਲੋਂ ਸਰਚ ਆਪਰੇਸ਼ਨ ਉਹਨਾਂ ਦੀ ਅਗਵਾਈ ਦੇ ਵਿੱਚ ਚਲਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਦਿਖਾਈ ਦਿੱਤੀ। ਦੱਸ ਦਈਏ ਕਿ ਬੀਤੀ ਕੱਲ ਸਾਡੇ ਵੱਲੋਂ ਇੱਕ ਖਬਰ ਵੀ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਬਠਿੰਡਾ ਦੀ ਸਰਹੰਦ ਨਹਿਰ ਦੇ ਨਾਲ ਬੀੜ ਤਲਾਬ ਵਿਖੇ ਸ਼ਰੇਆਮ ਨਸ਼ੇ ਦੇ ਇੱਥੇ ਆਪਣਾ ਟੀਕੇ ਲਗਾਏ ਜਾ ਰਹੇ ਹਨ। ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਵੀ ਮਾਮਲਾ ਲੱਗਦਾ ਕਿ ਪੁਲਿਸ ਉਸ ਮਾਮਲੇ ਨੂੰ ਲੈ ਕੇ ਵੀ ਸਰਚ ਇੱਥੇ ਆਪਣਾ ਕਰਨ ਦੇ ਲਈ ਪਹੁੰਚੀ ਹੋਵੇ, ਲੇਕਿਨ ਪੁਲਿਸ ਨੇ ਇਸ ਮਾਮਲੇ ਤੋਂ ਇਨਕਾਰੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਲਗਾਤਾਰ ਇਸ ਤੋਂ ਪਹਿਲਾਂ ਵੀ ਸਰਚ ਕੀਤੀ ਜਾ ਰਹੀ ਹੈ ਤੇ ਅੱਜ ਵੀ ਉਸੇ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਸਰਚ ਕੀਤੀ ਜਾ ਰਹੀ ਹੈ। ਅੱਜ ਸਵੇਰੇ ਸਵੇਰੇ 6 ਵਜੇ ਦੇ ਲਗਭਗ ਵੱਡੀ ਗਿਣਤੀ ਦੇ ਵਿੱਚ ਬਠਿੰਡਾ ਦੇ ਜਨਤਾ ਨਗਰ ਵਿਖੇ ਪੁਲਿਸ ਫੋਰਸ ਐਸਐਚਓ ਕਰਨਦੀਪ ਸਿੰਘ ਦੀ ਅਗਵਾਈ ਦੇ ਵਿੱਚ ਪਹੁੰਚੀ ਅਤੇ ਉਹਨਾਂ ਵੱਲੋਂ ਇੱਥੇ ਸਰਚ ਆਪਰੇਸ਼ਨ ਇਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਚਲਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਜਨਤਾ ਨਗਰ ਦੀਆਂ ਸਾਰੀਆਂ ਤਸਵੀਰਾਂ।
ਸਰ, ਅੱਜ ਕਿਸ ਤਰੀਕੇ ਦਾ ਆਪਰੇਸ਼ਨ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਹੈ ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਕਾਸੋ ਆਪਰੇਸ਼ਨ ਜਿਹੜਾ ਅਸੀਂ ਕਰ ਰਹੇ ਹਾਂ ਅੱਜ, ਜਿਸ ਦੇ ਤਹਿਤ ਅਸੀਂ ਜਿਹੜਾ ਥੋੜਾ ਜਿਹਾ ਸ਼ਹਿਰ ਦੇ ਵਿੱਚ ਸਾਨੂੰ ਲੱਗਦਾ ਵੀ ਇੱਥੇ ਥੋੜਾ ਜਿਹਾ ਨਸ਼ਿਆਂ ਦੀ ਜਾਂ ਜ਼ਿਆਦਾ ਸ਼ਿਕਾਇਤ ਆ ਰਹੀ ਹੈ ਪਬਲਿਕ ਵੱਲੋਂ, ਜਾਂ ਜਿਸ ਤਰ੍ਹਾਂ ਦੇ ਜਿਹੜੇ ਏਰੀਏ 'ਚ ਅਸੀਂ ਜ਼ਿਆਦਾ ਪਰਚੇ ਸਾਡੇ ਦਰਜ ਹੋ ਰਹੇ ਨੇ, ਉਸ ਏਰੀਏ ਨੂੰ ਅਸੀਂ ਕਵਰ ਕਰਕੇ ਜਿਹੜਾ ਹੈ ਲੋਕਾਂ ਦੇ ਜਿਹੜੇ ਸਾਨੂੰ ਸ਼ੱਕੀ ਵਿਅਕਤੀ ਲੱਗਦੇ, ਉਹਨਾਂ ਦੇ ਘਰਾਂ ਦੀ ਸਰਚ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਸਾਨੂੰ ਮਿਲਦਾ ਹੈ, ਅਸੀਂ ਉਹਨੂੰ ਜਿਹੜਾ ਹੈ ਚੈੱਕ ਕਰ ਰਹੇ ਹਾਂ।
ਜੀ ਕਰਨ ਜੀ, ਅਸੀਂ ਜੀ ਕੁਝ ਵੀਡੀਓਜ਼ ਜਿਹੜੀ ਅਸੀਂ ਤੁਹਾਡੇ ਤੱਕ ਰੱਖੀਆਂ ਸੀ, ਪੁਲਿਸ ਤੱਕ ਰੱਖੀਆਂ ਸੀ, ਜਿੱਥੇ ਨਸ਼ਾ ਕਰਦੇ ਹੋਏ ਲੋਕ ਫੜੇ ਗਏ ਸੀ, ਇਸੇ ਤਰੀਕੇ ਦੇ ਨਾਲ?
ਨਹੀਂ, ਦੇਖੋ, ਇਹ ਜਿਹੜਾ ਸਰਚ ਆਪਰੇਸ਼ਨ, ਇਹ ਸਾਡੀ ਪੁਲਿਸ ਦੀ ਜਿਹੜੀ ਰੂਟੀਨ ਦੀ ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਸਾਡੀ ਇਹ ਲਗਾਤਾਰ ਹੀ ਜਿਹੜੀ ਇਹ ਕਾਰਵਾਈ ਜਾਰੀ ਰਹਿੰਦੀ ਹੈ। ਇਹ ਕੋਈ ਨਵੀਂ ਨਹੀਂ ਹੈ, ਪਹਿਲਾਂ ਤੋਂ ਹੀ ਸਾਡਾ ਲਗਾਤਾਰ ਹੀ ਸਾਡਾ ਇਹ ਚੱਲ ਰਿਹਾ ਹੈ। ਉਹ ਪਹਿਲਾਂ ਫੋਰਸ ਜਿਹੜੀ ਜ਼ਿਆਦਾ ਇਲੈਕਸ਼ਨ ਡਿਊਟੀ ਬਿਜ਼ੀ ਹੋਣ ਕਰਕੇ ਪਹਿਲਾਂ ਵੀ ਸਾਡੀ ਇਸ ਤਰ੍ਹਾਂ ਦੀ ਸਰਚ ਅਭਿਆਨ ਜਿਹੜੇ ਚੱਲਦੇ ਰਹਿੰਦੇ ਸੀ ਲਗਾਤਾਰ, ਹੁਣ ਵੀ ਇਹ ਅਸੀਂ ਇਹਨੂੰ ਲਗਾਤਾਰ ਕੰਟੀਨਿਊ ਰੱਖਾਂਗੇ।
ਸਰ, ਕਿੱਥੇ ਕਿੱਥੇ ਅੱਜ ਚੈਕਿੰਗ ਹੈ ਤੇ ਕਿੰਨੀ ਫੋਰਸ ਡਿਪਲੋਇਡ ਕੀਤੀ?
ਦੇਖੋ ਜੀ, ਅੱਜ ਸਾਡੇ ਕੋਲ ਲਗਭਗ 70 ਅਸੀਂ ਜਿਹੜੇ ਮੁਲਾਜ਼ਮ ਹੈਗੇ ਨੇ ਤੇ ਇਹ ਅਸੀਂ ਇੱਕ ਵਾਰੀ ਜਨਤਾ ਨਗਰ ਜੋ ਰੇਲਵੇ ਲਾਈਨਾਂ ਦਾ ਏਰੀਆ ਹੈਗਾ ਹੈ, ਤੇ ਹੋਰ ਵੀ ਸਾਨੂੰ ਜਿਵੇਂ ਜਿਵੇਂ ਪਬਲਿਕ ਦੀ ਕੁਝ ਇਨਪੁਟ ਜਿਹੜੀ ਆ ਰਹੀ ਹੈ ਵੀ ਲੋਕ ਸਾਨੂੰ ਦੱਸ ਰਹੇ ਨੇ, ਉਹਦੇ ਮੁਤਾਬਕ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ।
ਤੇ ਕੁਝ ਮਿਲਿਆ ਬਰਾਮਦ ਕੀ ਕੁਝ ਹੈ, ਕੋਈ ਚੈੱਕ ਕੀਤੇ?
ਹਾਂਜੀ, ਅਜੇ ਇਹ ਸਾਡਾ ਜਿਹੜਾ ਇਹ ਸਰਚ ਆਪਰੇਸ਼ਨ ਅਜੇ ਚੱਲ ਰਿਹਾ। ਉਸ ਤੋਂ ਬਾਅਦ ਜਿਹੜਾ ਅਜੇ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ, ਕਿਉਂਕਿ ਅਜੇ ਸਾਡੀਆਂ ਕਾਫੀ ਟੀਮਾਂ ਜਿਹੜੀਆਂ ਹੈਗੀਆਂ ਨੇ, ਉਹ ਅਲੱਗ ਸਰਚ ਕਰ ਰਹੀਆਂ ਨੇ।
ਕੁਝ ਸਸਪੈਕਟਡ ਵੀ ਡਿਟੈਕਟ ਕੀਤੇ ਨੇ ਕੋਈ ਲੋਕ?
ਹਾਂਜੀ, ਕੋਈ ਸ਼ੱਕੀ ਵਿਅਕਤੀ ਜਿਹੜੇ ਸਾਨੂੰ ਲੱਗਦੇ, ਅਸੀਂ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ।
ਸ਼ੱਕੀ ਵਿਅਕਤੀ ਹੈਗੇ ਨੇ, ਅਸੀਂ ਉਹਨਾਂ ਦੀ ਚੈੱਕ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਉਹਨਾਂ ਦੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਜਿਹੜਾ ਹੈ ਅਭਿਆਨ ਤੁਹਾਡੇ ਵੱਲੋਂ ਚਲਾਇਆ ਜਾਂਦਾ?
ਦੇਖੋ, ਇਹ ਸਾਡਾ ਕੰਟੀਨਿਊ ਹੈ ਜੀ।
ਕਿੰਨੇ ਵਜੇ ਸ਼ੁਰੂ ਕੀਤਾ ਗਿਆ?
ਇਹ ਸਵੇਰ ਅਸੀਂ ਲਗਭਗ 6 ਵਜੇ ਤੋਂ ਸ਼ੁਰੂ ਕੀਤਾ ਹੋਇਆ ਜੀ। ਅਸੀਂ ਇਹਨੂੰ ਕੰਟੀਨਿਊ ਰੱਖਾਂਗੇ ਜੀ।
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਤੇ ਦਿਸ਼ਾ ਨਿਰਦੇਸ਼ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਅੱਜ ਡਰੱਗ ਦੇ ਜਿਹੜੇ ਹੌਟ ਸਪੌਟ ਨੇ, ਜਿੱਥੇ ਡਰੱਗਸ ਦੀ ਕੰਪਲੇਂਟਸ ਜ਼ਿਆਦਾ ਨੇ, ਉਹਨਾਂ ਏਰੀਆ ਦੇ ਵਿੱਚ ਕੈਸ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਜਨਤਾ ਨਗਰ ਰੇਲਵੇ ਸਟੇਸ਼ਨ ਦੇ ਨਾਲ ਜਿਹੜੀਆਂ ਲਾਈਨਾਂ ਨੇ, ਰੇਲਵੇ ਦੇ ਜਿਹੜੇ ਖਾਲੀ ਕੁਆਟਰਸ ਨੇ ਉਹਨਾਂ ਦੀ, ਤੇ ਨਾਲ ਹੀ ਪਰਸਰਾਮ ਨਗਰ ਦੇ ਵਿੱਚ ਜਿਹੜੇ ਏਰੀਆ ਨੇ ਜਿੱਥੇ ਡਰੱਗਸ ਦੀ ਜਿਹੜੀ ਹੈਗੀ ਹੈ ਕੰਪਲੇਂਟਸ ਜ਼ਿਆਦਾ ਹੁੰਦੀ ਹੈ, ਉਹਨਾਂ ਏਰੀਆ ਦੇ ਵਿੱਚ ਸਪੈਸ਼ਲ ਸਰਚ ਅਭਿਆਨ ਚਲਾਇਆ ਗਿਆ। ਇਸ ਅਭਿਆਨ ਦੌਰਾਨ ਬਠਿੰਡਾ ਦੇ ਵਿੱਚ CIA 1, CIA 2, ਉਹਨਾਂ ਦੇ ਨਾਲ ਸਪੈਸ਼ਲ ਫੋਰਸ ਦੇ ਕੇ ਜਿਹੜੀ ਹੈਗੀ ਸਰਚ ਕੀਤੀ ਗਈ ਏਰੀਆ ਦੀ। ਇਸ ਆਪਰੇਸ਼ਨ ਦੌਰਾਨ ਚਾਰ ਜਿਹੜੇ ਸ਼ੱਕੀ ਬੰਦੇ ਨੇ ਸਾਡੇ ਵੱਲੋਂ ਪੁਲਿਸ ਹਿਰਾਸਤ ਦੇ ਵਿੱਚ ਲਏ ਗਏ ਨੇ, ਜਿਨ੍ਹਾਂ ਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ। ਉਹਨਾਂ ਦੇ ਕ੍ਰਿਮੀਨਲ ਜਿਹੜਾ ਪਿਛੋਕੜ ਹੈ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਤੇ ਵੈਰੀਫਿਕੇਸ਼ਨ ਕਰਨ ਉਪਰੰਤ ਇਹਨਾਂ ਦੇ ਖਿਲਾਫ ਜਿਹੜੀ ਅਗਲਾ ਐਕਸ਼ਨ ਹੈ, ਬਣਦਾ ਐਕਸ਼ਨ ਹੈ, ਉਹ ਲਿਆ ਜਾਊਗਾ।
ਬਰਾਮਦਗੀ ਕੁਛ ਹੋਇਆ?
ਜਿਹੜੀ ਸਰਚ ਆਪਰੇਸ਼ਨ ਦੌਰਾਨ ਜਿਹੜੀ ਐਜ਼ ਸੱਚ ਐਨਡੀਪੀਐਸ ਦੀ ਕੋਈ ਰਿਕਵਰੀ ਨਹੀਂ ਹੋਈ, ਬਟ ਜਿਹੜੇ ਚਾਰ ਸ਼ੱਕੀ ਬੰਦੇ ਨੇ ਉਹਨਾਂ ਨੂੰ ਤੇ ਉਹਨਾਂ ਨਾਲ ਉਹਨਾਂ ਦੇ ਮੋਬਾਈਲ ਜਿਹੜੇ ਹੈਗੇ ਨੇ ਕਬਜ਼ਾ ਦੇ ਵਿੱਚ ਲਏ ਗਏ ਨੇ, ਜਿਨ੍ਹਾਂ ਦੇ ਸਸਪੀਸ਼ਨ ਹੈ ਵੀ ਇਹ ਜਿਹੜੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਪਾਏ ਗਏ ਉਹਨਾਂ ਦੇ ਖਿਲਾਫ ਜਿਹੜਾ ਬਣਦਾ ਐਕਸ਼ਨ ਹੈ ਲਿਆ ਜਾਊਗਾ।
ਕਿੰਨੀ ਫੋਰਸ ਲਾਈ ਸੀ?
ਇਹਦੇ ਵਿੱਚ ਸਾਡੇ ਵੱਲੋਂ ਤਕਰੀਬਨ 100 ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਸੀਗੇ ਤੇ ਇਹ ਕੈਸ ਆਪਰੇਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜਿਹੜੇ ਅਲੱਗ-ਅਲੱਗ ਏਰੀਆਜ਼ ਨੇ ਜਿੱਥੇ ਕ੍ਰਾਈਮ ਦੇ ਜਿਹੜੇ ਹੌਟ ਸਪੌਟਸ ਨੇ ਜਾਂ ਜਿੱਥੇ ਐਫਆਈਆਰ ਰਜਿਸਟਰ ਜ਼ਿਆਦਾ ਹੁੰਦੀ ਹੈ ਜਾਂ ਰਿਕਵਰੀ ਦੇ ਚਾਂਸਸ ਹੁੰਦੇ ਨੇ, ਉਹਨਾਂ ਏਰੀਆ ਨੂੰ ਜਿਹੜਾ ਹੈਗਾ ਇਨ ਫਿਊਚਰ we target ਕੀਤਾ ਜਾਊਗਾ।
ਨਸ਼ਾ ਤਸਕਰਾਂ ਨੂੰ ਕੀ ਕਹਿਣਾ?
ਬਿਲਕੁਲ ਜੀ, ਬਠਿੰਡਾ ਪੁਲਿਸ ਵੱਲੋਂ ਇਸ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਹੈ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਡਰੱਗ ਦੇ ਵਿੱਚ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਜਿਹੜਾ ਵੀ ਬੰਦਾ ਇਸ ਮਾੜੇ ਕਾਰੋਬਾਰ ਦੇ ਵਿੱਚ ਇਨਵੋਲਵ ਪਾਇਆ ਗਿਆ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਲਿਆ ਜਾਊਗਾ ਤੇ ਜਿਨ੍ਹਾਂ ਵੀ ਸਮਗਲਰਾਂ ਨੇ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਜਿਹੜੀ ਕੋਈ ਬਣਾਈ ਹੈ ਜਾਂ ਪਹਿਲਾਂ ਕੋਈ ਸੰਪਤੀ ਜਿਹੜੀ ਹੈਗੀ ਹੈ ਪਰਚੇਜ਼ ਕੀਤੀ ਹੈ, ਉਹਨੂੰ ਵੀ ਫ੍ਰੀਜ਼ ਕੀਤਾ ਜਾਊਗਾ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਬਣਦਾ ਐਕਸ਼ਨ ਲਿਆ ਜਾਊਗਾ।
ਸਰ, ਲਗਾਤਾਰ ਪੁਲਿਸ ਵੱਲੋਂ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਪਰ ਫਿਰ ਵੀ ਸ਼ਰੇਆਮ ਨਸ਼ਾ ਕਰਦੇ ਨੌਜਵਾਨ ਦਿਖਾਈ ਦੇ ਰਹੇ।
ਦੇਖੋ, ਜਿਹੜੀ ਸਾਡੀ ਪ੍ਰੀਵੈਂਟਿਵ ਤੇ ਡਿਟੈਕਸ਼ਨ ਤੇ ਨਾਲ ਨਾਲ ਰਿਕਵਰੀ ਦੀ ਜਿਹੜੀ ਐਕਸ਼ਨ ਹੈ, ਉਹ ਲਗਾਤਾਰ ਚੱਲਦਾ ਰਹਿੰਦਾ ਹੈ। ਪ੍ਰੀਵੈਂਸ਼ਨ ਦਾ ਜਿਹੜਾ ਕੈਸ ਆਪਰੇਸ਼ਨ ਨੇ, ਇਹਦਾ ਮੇਨ ਮਕਸਦ ਹੁੰਦਾ ਪ੍ਰੀਵੈਂਸ਼ਨ ਕਰਨਾ, ਕ੍ਰਾਈਮ ਨੂੰ ਪ੍ਰੀਵੈਂਟ ਕਰਨਾ। ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਕ੍ਰਾਈਮ ਹੈਗਾ ਉਹਨੂੰ ਆਉਣ ਤੋਂ ਪਹਿਲਾਂ ਰੋਕਿਆ ਜਾਵੇ, ਜਿੱਥੇ ਕੋਈ ਨਸ਼ਾ ਦੀ ਜਿਹੜੀ ਸਮੱਸਿਆ ਹੈਗੀ ਹੈ ਉਹਨੂੰ ਘੱਟ ਕੀਤਾ ਜਾਵੇ। ਜਿੱਦਾਂ ਕਿ ਧੋਬੀਆਣਾ ਬਸਤੀ ਦੇ ਵਿੱਚ ਅੱਜ ਤੋਂ ਸਾਲ ਪਹਿਲਾਂ ਜਿਹੜੀ ਬਹੁਤ ਜ਼ਿਆਦਾ ਨਸ਼ੇ ਦੀ ਪ੍ਰੋਬਲਮ ਸੀਗੀ ਤੇ ਲਗਾਤਾਰ ਸਾਡੇ ਵੱਲੋਂ ਉੱਥੇ ਕੈਸ ਆਪਰੇਸ਼ਨ ਨਾਲ ਜਿਹੜਾ ਹੈਗਾ ਉੱਥੇ ਡਰੱਗਸ ਜਿਹੜੀ ਹੈਗੀ ਰਿਕਵਰੀਜ਼ ਵੀ ਘੱਟ ਹੋਈਆਂ ਨੇ, ਉਹਦੇ ਜਿਹੜੇ ਸਮਗਲਰਸ ਨੇ ਉੱਥੋਂ ਏਰੀਆ ਵੀ ਛੱਡ ਕੇ ਉੱਥੋਂ ਜਾ ਚੁੱਕੇ ਨੇ। ਸੋ ਡੈਫੀਨੇਟਲੀ ਜਿਹੜੇ ਕੈਸ ਆਪਰੇਸ਼ਨ ਨੇ ਇਹਨਾਂ ਦਾ ਪੋਜ਼ਿਟਿਵ ਜਿਹੜਾ ਹੈਗਾ ਰੋਲ ਹੁੰਦਾ ਹੈ। ਫਰਦਰ ਜਿਹੜਾ ਹੈਗਾ, ਜਿਹੜਾ ਸਾਡੇ ਵੱਲੋਂ ਟੈਕਨੀਕਲ ਬੇਸਿਸ ਦੇ ਆਧਾਰ ਤੇ, ਜਿਹੜੀ ਲੋਕਾਂ ਵੱਲੋਂ ਦਿੱਤੀ ਸੂਚਨਾ ਦੇ ਆਧਾਰ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ। ਜਿਹੜਾ ਵੀ ਬੰਦਾ ਜਿਹੜਾ ਹੈਗਾ ਜਿਹਦੇ ਕੋਲ ਰਿਕਵਰੀ ਹੁੰਦੀ ਹੈ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਲਿਆ ਜਾਂਦਾ ਹੈ। ਸੋ ਪ੍ਰੀਵੈਂਸ਼ਨ।